ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਆ ਜੀ ਹਨੂੰਮਾਨ ਜੀ ਦੇ ਮੰਦਿਰ ਭਾਗੀਵਾਂਦਰ ਪਿੰਡ 'ਚ। ਇੱਛਾਪੁਰਤੀ ਮੰਦਿਰ ਹੈਗਾ, ਬਹੁਤ ਵਧੀਆ ਮੰਦਿਰ ਹੈਗਾ। ਤੇ ਆਪਾਂ ਸੇਵਾ ਲਾਉਣੇ ਆ ਜਾਓ ਮੰਦਰ ਨੂੰ ਕੇਲੇ ਪਾਈਏ ਕਰਾਂ। ਆ ਲਓ ਜੀ, ਲੈ ਵੀ
ਦੇਖੋ ਦੋਸਤੋ, ਇੱਕ ਆ ਬੈਠੇ ਆ ਤੇ
ਲੋਕੀ ਕਹਿੰਦੇ ਕਿ ਆ ਜਾ ਉਰੇ ਆ ਜਾ। ਉਹ ਕੁਝ ਕਹਿੰਦੇ ਤਾਂ ਨਹੀਂ ਇਹ ਹੈ?
ਪੁੱਛ ਲਾ ਇਹਨਾਂ ਨੂੰ, ਕੁਝ ਕਹਿਣਗੇ ਤਾਂ ਨਹੀਂ। ਦੋ ਜਾਣੇ ਆ, ਦੋ ਤਾਂ ਪਾ ਇੱਥੇ।
ਅੱਛਾ ਯਾਰ, ਲਓ ਜੀ ਆ ਜਾਓ ਅੱਗੇ। ਇੱਧਰ ਨਹਾ ਕੇ ਆਉਂਦੇ ਆ ਇਹ
ਆ ਇੱਕ ਉਧਰ ਵੀ ਬਣੀ ਜਾਂਦਾ ਨਾ ਮੰਦਰ, ਉਸੇ ਇੱਕ ਮੰਦਰ ਹੋਰ ਬਣੀ ਜਾਂਦਾ, ਉਹਨੂੰ ਵੀ ਪਾ ਦੇ, ਉਹਨਾਂ ਕੋ ਬਹਿਰ।
ਹੈ। ਉਹ ਕਹਿੰਦਾ ਔਖਾ ਹੋ ਜਾਂਦਾ, ਕਹਿੰਦਾ ਮੇਰੇ ਮਾਰੇ।
ਹਾਂ ਵਾਹ ਜੀ ਵਾਹ, ਬਹੁਤ ਸੋਹਣਾ ਮੰਦਰ ਹੈ ਜੀ, ਇੱਛਾ ਪੂਰਕ ਮੰਦਰ ਹੈ। ਤੇ
ਇੱਧਰ ਵੀ ਹੈ, ਉਹ ਫਿਰਦੇ ਆ ਓਏ, ਮਾਰਾ ਚਲਾ ਕੇ ਇੱਥੇ
ਹਾਂ ਹਾਂ ਮਾਰ,
ਦੇਖੀ ਜਾਊ।
ਹਾਂ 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 ਸਾਈਡ ਦੇ ਹੋਰ ਉਧਰ ਹੀ ਸਾਈਡ ਦੇ ਦੋ ਤਿੰਨ ਜਾਣੇ ਉਧਰ ਬਹੁਤ ਹੈਗੇ।
ਧਿਆਨ ਰੱਖੀ ਮਗਰ ਮੂਰੇ ਦਾ।
ਆ ਜਾ,
ਓਏ ਆਪਣੇ ਬੈਗ ਤੇ, ਆਪਣੇ ਬੈਗ ਉਹ ਗਿੰਬਲ ਲਈ ਚੱਕ ਕੇ
ਖੋਲੀ ਜਾਂਦਾ, ਖੋਲੀ ਜਾਂਦਾ, ਭੱਜ ਕੇ ਜਾ, ਬੈਗ ਖੋਲੀ ਜਾਂਦਾ ਗਾ। ਨਾ ਨਾ ਐ ਨਾ ਕਰ, ਆਏ ਨਾ ਕਰ, ਆਏ ਨਾ ਕਰ।
ਆਪਣੇ ਆਹ ਗਿੰਬਲ ਨਾਲ ਲੈ ਕਿਤੇ
ਓਏ ਉਹ ਨਾ ਲੈ ਜੇ ਕਵਰ, ਓਏ
ਹੈਂ।
ਨਹੀਂ ਲੈ ਗਿਆ,
ਇਹਨੂੰ ਪਤਾ ਨਹੀਂ ਸੀ ਗਿੰਬਲ ਨਹੀਂ ਲੈ ਜਾਂਦਾ ਇਹ। ਹੈਂ? ਮਾ ਬਾਬਾ ਗਿੰਬਲ ਨਾਲ ਲੈ ਗਿਆ ਨਾ।
ਕਰਤਾ ਸੀ ਕੰਮ ਉਹੀ। ਉਹ ਪਰਲੇ ਪਾਸੇ ਕਵਰ ਸੀਗੇ ਫੋਨ ਦੇ, ਆ ਪਏ ਥੱਲੇ ਹੋਵੇ।
ਹਾਂ ਹਾਂ, ਚੱਲ ਚੱਲੀਏ ਫਿਰ।
ਹੋਰ
ਹੈਂ, ਬਹੁਤ ਵਧੀਆ ਯਾਰ, ਚੱਲ ਪੁੰਨਦਾਨ ਹੋ ਗਿਆ ਹੈਂ।
ਹਾਂ।